ਲਓ ਵੀ ਪੰਜਾਬੀਓ, ਕੁੜੀ ਤਾਂ ਉਹ ਕਹਿ ਗਈ ਕਿ ਸਾਡੀਆਂ ਗਲਤ ਫਹਿਮੀਆਂ ਸੀ ਭਾਈ, ਤੇ ਸਾਡੀਆਂ ਵੀਡੀਓ ਵੂਡੀਓ ਜਿਹੜੀਆਂ ਇੰਟਰਵਿਊਆਂ ਵਗੈਰਾ ਜੋ ਲਟਰਮ ਪਟਰਮ ਸਭ ਚੱਲਿਆ, ਉਹ ਭਾਈ ਤੁਸੀਂ ਸਾਫ਼ ਕਰ ਦਿਓ, ਮਿਟਾ ਦਿਓ, ਢਾਹ ਦਿਓ, ਡਿਲੀਟ ਕਰ ਦਿਓ ਤੇ ਸਾਡੀ ਸੁਲ੍ਹਾ ਹੋ ਗਈ। ਹੁਣ ਫਿਰ ਆਪਾਂ ਕੋਈ ਨਵਾਂ ਮੁੱਦਾ ਲੱਭਾਂਗੇ। ਪੰਜਾਬ ਵਾਲੇ ਲੋਕਾਂ ਨੂੰ ਮੁੱਦੇ ਚਾਹੀਦੇ ਆ, ਇਹੋ ਜਿਹੇ ਮੁੱਦੇ ਉਹ ਵੀ ਖਾਸ ਤੌਰ ਤੇ। ਹੁਣ ਕੋਈ ਨਵਾਂ ਮੁੱਦਾ ਲੱਭੋ, ਪੰਜਾਬ ਦੇ ਲੋਕਾਂ ਨੂੰ ਵੀ ਸਵਾਦ ਨਹੀਂ ਆਉਂਦਾ ਮੁੱਦਿਆਂ ਬਿਨਾਂ, ਇਹਨਾਂ ਬਿਨਾਂ। ਜਿਹੜੇ ਆ ਪੇਜਾਂ ਪੂਜਾਂ ਵਾਲੇ ਆ, ਇਹਨਾਂ ਨੇ ਆਪਣੇ ਪੇਜ ਚਲਾਉਣੇ ਆ, ਵਿਊ ਲੈਣੇ ਆ, ਉਹਨਾਂ ਦਾ ਵੀ ਕੰਮ ਰੁਕ ਜੇ ਗਿਆ ਯਾਰ। ਆ ਚੈਨਲ ਵਾਲੇ ਭੱਜੇ ਫਿਰਦੇ ਸੀਗੇ ਮਗਰ ਮੂਹਰੇ, ਇਹ ਵੀ ਵਿਚਾਰੇ ਹੁਣ ਨਿਰਾਸ਼ ਹੋਣਗੇ ਵੀ ਯਾਰ ਦੋ ਚਾਰ ਦਿਨ ਹਲੇ ਮੁੱਦਾ ਹੋਰ ਚੱਲਣਾ ਸੀਗਾ ਤੇ ਅਸੀਂ ਤਾਂ ਯਾਰ ਰੁਕ ਗਿਆ ਕੰਮ ਇਹ ਤਾਂ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਸਾਡੀ ਮਾਨਸਿਕਤਾ, ਸਾਡੀ ਸੋਚ, ਸਾਡਾ ਪੱਧਰ ਕਿੱਥੇ ਆ ਕੇ ਖੜ ਗਿਆ ਯਾਰ। ਅਸੀਂ ਕਦੇ ਕੁੱਲੜ ਪੀਜੇ ਵਾਲੇ ਆ ਜਾਂਦੇ ਆ, ਕਦੇ ਆ ਬੀਬੀ ਆ ਗਈ, ਟਰੈਕਟਰ ਵਾਲੀ ਆ ਗਈ, ਫਿਰ ਕੋਈ ਹੋਰ ਆ ਜਾਣਾ ਹੈ, ਫਿਰ ਉਹਦੇ ਮਗਰ ਹੋ ਜਾਓ, ਭਾਵੁਕ ਹੋ ਕੇ ਮਿੰਟ ਲਾਉਣੇ ਆ। ਮੈਂ ਕੱਲ੍ਹ ਹੀ ਕਹਿਤਾ ਸੀਗਾ ਇਹ ਗੱਲ, ਕੱਲ੍ਹ ਮੈਂ ਬੋਲਿਆ ਸੀ ਕਿਸੇ ਚੈਨਲ ਦੇ ਉੱਤੇ ਕਿ ਭਾਈ ਇਹ ਮਸਲੇ ਦੇ ਜਾਂਚ ਦਾ ਵਿਸ਼ਾ ਹੈ, ਪੜਤਾਲ ਦਾ ਵਿਸ਼ਾ ਹੈ ਮਸਲਾ, ਪਰ ਨਹੀਂ, ਤੂੰ ਕੁੜੀ ਦੇ ਉਲਟਾ, ਤੂੰ ਫਲਾਨਾ, ਤੂੰ ਢਮਕਾਨਾ, ਕੀ ਨਿਕਲਿਆ ਹੁਣ ਫਿਰ ਖੜ ਜਾਓ ਨਾਲ ਜਾ ਕੇ। ਸੋ ਇਹਨਾਂ ਗੱਲਾਂ 'ਚ ਕੱਖ ਨਾ ਨਿਕਲਿਆ ਤੇ ਨਾ ਨਿਕਲਣਾ। ਇਹ ਸਾਰੇ ਪਤਾ ਨਹੀਂ ਕੋਈ ਸਟੰਟ ਹੁੰਦਾ, ਪਤਾ ਨਹੀਂ ਕੀ ਹੁੰਦਾ, ਪਤਾ ਨਹੀਂ ਕੀ ਕਹਾਣੀਆਂ ਨੇ, ਕੋਈ ਪਤਾ ਨਹੀਂ ਲੱਗਦਾ। ਇੱਕ ਤਾਂ ਯਕਦਮ ਰਾਏ ਨਾ ਬਣਾਇਆ ਕਰੋ ਕਿਸੇ ਪ੍ਰਕਾਰ ਦੀ, ਯਕਦਮ ਰਾਏ ਬਣਾ ਲੈਂਦੇ ਆ, ਹਾਂ ਅਸੀਂ ਉਹਦੇ ਨਾਲ ਆ, ਅਸੀਂ ਇਹਦੇ ਨਾਲ ਆ, ਚੱਕ ਦਿਆਂਗੇ, ਦੱਬ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ, ਟੁੱਕ ਦਿਆਂਗੇ। ਰਾਏ ਨਾ ਬਣਾਇਆ ਕਰੋ, ਥੋੜ੍ਹਾ ਜਿਹਾ ਰੁਕ ਜਾਇਆ ਕਰੋ। ਬਹੁਤ ਗੱਲਾਂ ਨਿਕਲਣੀਆਂ ਹੁੰਦੀਆਂ ਵਿੱਚੋਂ, ਬੜੇ ਰਾਜ ਹੁੰਦੇ ਨੇ, ਬੜੇ ਪਰਦੇ ਹੁੰਦੇ ਨੇ, ਬੜਾ ਕੁਝ ਖੁੱਲ੍ਹਦਾ। ਸੋ ਆਈਏ ਫਿਰ ਆਪਾਂ ਮੁੱਦੇ ਤੇ। ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਸਾਡੇ ਲਾਹਨਤੀ ਚੈਨਲਾਂ ਵਾਲਿਆਂ ਨੂੰ, ਕੌਲੀ ਚੱਟ ਮੀਡੀਏ ਨੂੰ, ਦਲਾਲਾਂ ਨੂੰ ਕਿ ਕਿੱਡਾ ਵੱਡਾ ਘਾਣ ਹੋ ਰਿਹਾ ਪੰਜਾਬ ਦਾ। ਤੁਸੀਂ ਖਬਰ ਚਲਾਈ ਕੋਈ? ਕਿਸੇ ਚੈਨਲ ਨੇ, ਕਿਸੇ ਪੱਤਰਕਾਰ ਨੇ, ਕਿਸੇ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਕਿਸੇ ਅਖਬਾਰ ਨੇ ਲਾਈ? ਜਿਉਂ ਚਾਰ ਦਿਨ ਹੋ ਗਏ ਲੱਗਿਆਂ, ਲੈ ਤੇਰੇ ਦੀ ਦੇ ਤੇਰੇ ਦੀ ਕੁੜੀ ਸਹੀ ਆ, ਮੁੰਡਾ ਸਹੀ ਆ, ਆਹ ਹੋ ਗਿਆ, ਉਹ ਹੋ ਗਿਆ, ਵੀਡੀਓ ਵਾਇਰਲ ਹੋ ਗਈ, ਕੁੜੀ ਸਾਹਮਣੇ ਆ ਗਈ, ਮੁੰਡਾ ਸਾਹਮਣੇ ਆ ਗਿਆ, ਮੁੰਡੇ ਦਾ ਬਾਪੂ ਸਾਹਮਣੇ ਆ ਗਿਆ। ਕੀ ਨਿਕਲਿਆ, ਕੀ ਕੱਢ ਲਿਆ?
ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮੀਡੀਆ ਵਾਲਿਓ, ਪੰਜਾਬ ਨਾਲ ਖੜਨ ਦਾ ਮੌਕਾ ਬਾਈ ਤੁਹਾਡੀ ਆ ਆ ਤੁਸੀਂ ਇੱਧਰ ਤੁਰੇ ਫਿਰਦੇ ਹੋ, ਤੁਸੀਂ ਵੀ ਇੱਧਰ ਤੁਰੇ ਫਿਰਦੇ ਹੋ, ਤੁਹਾਨੂੰ ਤਾਂ ਤੋਰਿਆ ਹੋਇਆ ਜਾਣ ਕੇ ਕਿ ਲੋਕਾਂ ਨੂੰ ਵੀ ਇੱਧਰ ਲਾਈ ਫਿਰਦੇ ਆ। ਅਸਲ ਦੇ ਵਿੱਚ ਜਿਹੜੀ ਮੰਜੀ ਠੋਕ ਰਹੇ ਆ ਦਿੱਲੀ ਵਾਲੇ ਪੰਜਾਬ ਦੀ, ਮੰਜੀ ਪੀੜ੍ਹੀ ਸਭ ਕੁਝ ਠੋਕੀ ਤੁਰੇ ਜਾਂਦੇ ਆ। ਆ ਦਿੱਲੀ ਵਾਲੇ ਤੇ ਭਗਵੰਤ ਉਹਨਾਂ ਦਾ ਹੱਥ ਠੋਕਾ ਬਣ ਕੇ ਤੁਹਾਨੂੰ ਠੋਕੂ ਲਾਈ ਤੁਰਿਆ ਜਾਂਦਾ। ਐਡਾ ਵੱਡਾ ਨੁਕਸਾਨ ਭਗਵੰਤ ਮਾਨ ਕਰ ਰਿਹਾ ਪੰਜਾਬ ਦਾ, ਤੁਸੀਂ ਯਾਦ ਰੱਖੋਗੇ ਜੇ ਨਾ ਤੁਸੀਂ ਭੱਬਾ ਮਾਰ ਕੇ ਰੋਏ ਤਾਂ। ਸੋ ਮੁੱਦੇ ਤੇ ਆਪਾਂ ਆ ਗਏ। ਹੁਣ ਇੱਥੇ ਜੁੜੀ ਜਾਂਦੇ, ਪਤਾ ਨਹੀਂ ਲੱਖਾ ਉਹ ਕੁੜੀ ਦੀ ਗੱਲ ਕਰੂਗਾ, ਹੁਣ ਤਾਂ ਜੁੜ ਜਾਓਗੇ ਤੁਸੀਂ। ਜਦੋਂ ਇਹੋ ਜਿਹੀਆਂ ਗੱਲਾਂ ਸੁਣਨੀਆਂ, ਸਵਾਦ ਲੈਣਾ ਬਹੁਤ ਜੁੜਦੇ ਹੋ। ਜਦੋਂ ਮੁੱਦੇ ਦੀ ਗੱਲ ਹੈ ਉਦੋਂ ਕੋਈ ਜੁੜਦਾ ਹੀ ਨਹੀਂ, ਉਦੋਂ ਕੋਈ ਸੁਣਦਾ ਹੀ ਨਹੀਂ। ਪੰਜਾਬ ਦੇ ਲੋਕੋ, ਏ ਤੁਹਾਡੇ ਕਾਫਲੇ ਲੁੱਟੇ ਜਾ ਰਹੇ ਆ, ਤੁਹਾਡੀਆਂ ਨਸਲਾਂ ਤਬਾਹ ਕੀਤੀਆਂ ਜਾ ਰਹੀਆਂ। ਉਹ ਅਸੀਂ ਕਿਉਂ ਕਲਪਦੇ ਆ? ਸਾਡੇ ਅੰਦਰੋਂ ਤੜਫਦੇ, ਅੰਦਰ ਤੜਫ ਹੈ, ਅਸੀਂ ਅੰਦਰੋਂ ਰੀਝਦੇ ਰਹਿੰਦੇ ਹਾਂ, ਤੜਫਦੇ ਰਹਿੰਦੇ ਹਾਂ, ਕਲਪਦੇ ਰਹਿੰਦੇ ਹਾਂ, ਬਿਲਕਦੇ ਰਹਿੰਦੇ ਹਾਂ ਵੀ ਪੰਜਾਬ ਨਾਲ ਹੋਈ ਕੀ ਜਾਂਦਾ ਆ। ਪੰਜਾਬ ਦੇ ਮੁੱਦੇ ਤੇ ਆਏ ਉਹਦੀ ਬੰਦੇ ਘਟਣੇ ਸ਼ੁਰੂ ਹੋ ਜਾਣਗੇ, ਕਿਉਂਕਿ ਤੁਹਾਨੂੰ ਚੰਗੀਆਂ ਗੱਲਾਂ, ਮੁੱਦੇ ਦੀਆਂ ਗੱਲਾਂ, ਪੰਜਾਬ ਦੀਆਂ ਗੱਲਾਂ, ਹੱਕ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੁਣਨੀਆਂ। ਤੁਹਾਨੂੰ ਚੰਗਾ ਲੱਗਦਾ ਕੁੱਲੜ ਪੀਜੇ ਵਾਲਾ ਦੇਖਣਾ ਸੁਣਨਾ, ਤੁਹਾਨੂੰ ਚੰਗਾ ਲੱਗਦਾ ਜਿਹੜਾ ਬੀਬੀ ਜਿਹੜੀ ਆਹ ਹੁਣ ਆਪਣੀ ਸਾਹਮਣੇ ਆਈ ਆਹ। ਸੋ ਮੇਰਾ ਵੀਰ, ਮੈਂ ਜਿਹੜੀ ਅਹਿਮ ਗੱਲ ਕਰ ਰਿਹਾ ਇਹਨੂੰ ਅਖੀਰ ਤੱਕ ਧਿਆਨ ਨਾਲ ਸੁਣਿਓ। ਬਹੁਤ ਵੱਡਾ ਨੁਕਸਾਨ ਭਗਵੰਤ ਪੰਜਾਬ ਦਾ ਕਰ ਰਿਹਾ ਹੈ, ਸਿਰਫ ਇੱਕ ਆਪਣੀ ਕੁਰਸੀ ਬਚਾਉਣ ਦੇ ਲਈ ਜੋ ਦਿੱਲੀ ਵਾਲੇ ਇੱਥੇ ਕਰ ਰਹੇ ਆ, ਜੋ ਥੋਪਿਆ ਜਾ ਰਿਹਾ ਹੈ, ਬਹੁਤ ਖਤਰਨਾਕ ਨਤੀਜੇ ਨਿਕਲਣੇ ਆ। ਸੋ ਮੇਰਾ ਵੀਰ ਧਿਆਨ ਨਾਲ ਸੁਣ ਲਿਓ ਕਿਹੜੀਆਂ ਗੱਲਾਂ ਬਾਤਾਂ ਮੈਂ ਅੱਜ ਕਰਨ ਜਾ ਰਿਹਾ ਤੁਹਾਡੇ।